Dinanagar ਤੋਂ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸਿੰਘੋਵਾਲ ਨੇੜੇ ਅਚਾਨਕ ਇੱਕ ਜੀਪ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਵੱਡਾ ਸੜਕੀ ਹਾਦਸਾ ਵਾਪਰ ਗਿਆ, ਪਰ ਗੱਡੀ ਦੇ ਵਿੱਚ ਸਵਾਰ ਤਿੰਨ ਲੋਕ ਵਾਲ-ਵਾਲ ਬਚ ਗਏ ਨੇ। ਜਾਣਕਾਰੀ ਦੇ ਅਨੁਸਾਰ ਲੋਡਰ ਜੀਪ ਪਠਾਨਕੋਟ ਤੋਂ gurdaspur ਜਾ ਰਹੀ ਸੀ ਕਿ ਅਚਾਨਕ ਡਿਵਾਈਡਰ ਦੇ ਨਾਲ ਟਕਰਾ ਕੇ ਸੜਕ ਦੇ ਦੂਜੇ ਪਾਸੇ ਟੱਪ ਕੇ ਸੜਕ ਤੋਂ ਹੇਠਾਂ ਪਲਟ ਗਈ ਤੇ ਇਸ ਦੇ ਵਿੱਚ ਤਿੰਨ ਵਿਅਕਤੀ ਬੈਠੇ ਸਨ, ਜਿਨ੍ਹਾਂ ਦੇ ਕੁਝ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਤੇ ਜ਼ਖਮੀਆਂ ਨੂੰ 108 ਦੀ ਸਹਾਇਤਾ ਨਾਲ ਸਿਵਲ ਹਸਪਤਾਲ ਪਹੁੰਚਾਇਆ ਗਿਆ।
ਟੂਲ ਟੈਕਸ ਤੋਂ ਆਏ ਆ, ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ।
ਕਿੱਧਰੋਂ ਆਣ ਕਿੱਧਰੋਂ ਡੇ?
ਆਪਣੇ ਪਠਾਨਕੋਟ ਤੋਂ ਆਉਂਦੇ ਆ, ਤੂੜੀ ਲਾ ਕੇ। ਉਹਨਾਂ ਨੂੰ ਪਿੱਛੇ ਪਤਾ ਕਰ ਲਿਆ ਵੀ ਇਹਨਾਂ 30 40 ਹਜ਼ਾਰ ਰੁਪਇਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ। ਜਿਹੜੀ ਮੇਨ ਗੱਲ ਹੋਈ ਆ, ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ, ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਲਾਰੀ ਗੱਡੀ, ਡਰਾਈਵਰ ਨੇ ਇਹਦੇ ਚਪੇੜ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ, ਵੀ ਗੱਡੀ ਖਿੱਚਦੇ, ਬੰਦੇ ਚੋਰ ਨੇ। ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ। ਮੈਂ ਬੜੀ ਚਿਰ ਦਾ ਆਖਦੇ ਵੀ ਗੱਡੀ ਖਿਲਾਰੋ, ਕੋਈ ਗੱਲ ਨਹੀਂ। ਮੈਂ ਜੇ ਕੋਈ ਗਲਤੀ ਹੋਏਗੀ ਤੁਹਾਨੂੰ ਖਿਲਾਰ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ।
ਨਾਂ ਕੀ ਤੁਹਾਡਾ?
ਨਾਮ ਮੇਰਾ ਗੁਰਮੀਤ ਆ।
ਡਰਾਈਵਰ ਦਾ ਨਾਂ ਕੀ ਹੈ?
ਡਰਾਈਵਰ ਦਾ ਨਾਮ ਜੋਨੀ ਆ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ gurdaspur ਆ, ਆਪਣੇ ਕਲਾਨੌਰ ਲਾਗੇ ਬਖਸੀ ਵਾਲਾ।
ਇਹਦਾ ਡਰਾਈਵਰ ਦਾ?
ਡਰਾਈਵਰ ਦਾ ਨਾਮ ਜੋਨੀ ਆ।
ਅੱਛਾ, ਜੋਨੀ ਹੈ।
ਹਾਂਜੀ।
ਅੱਛਾ, ਤੂੜੀ ਲਾ ਕੇ ਆਂਡੇ ਸੀ?
ਤੂੜੀ ਲਾ ਕੇ ਆਉਂਦੇ ਆ।
ਹੁਣ gurdaspur ਨੂੰ ਜਾ ਰਹੇ ਸੀ?
ਹਾਂਜੀ, gurdaspur ਜਾਂਦੇ ਸਰ।
ਅੱਛਾ।
ਤੇ ਉਹ ਨਾ ਉਹਨਾਂ ਨੇ ਗੱਡੀ ਉੱਥੇ ਆਪਣੀ ਜਿਹਦਾ ਆਪਾਂ ਬਾਈਪਾਸ ਟੱਪੇ ਆ, ਆਪਣੇ ਮੋੜ ਬੁਲਾਇਆ, ਆਪਣੇ ਟੱਪੇ ਆ, ਉਹਨਾਂ ਨੇ ਖਿਲਾਰ ਕੇ ਆਪਣੇ ਕਨੈਕਟਰ ਸਾਹਿਬ ਮੁੰਡਾ ਬੈਠਾ ਸੀ, ਉਹਦੇ ਚਪੇੜ ਮਾਰੀ। ਫਿਰ ਮੈਂ ਨਾ ਆਖਿਆ ਵੀ ਗੱਡੀ, ਹਾਂ, ਇਹ ਸਕੂਟੀ ਵਾਲੇ ਪਤਾ ਨਹੀਂ ਕੌਣ।
ਵਾਕਿਆ ਹੋਇਆ ਜਿਹੜਾ ਇੱਥੇ ਐਕਸੀਡੈਂਟ ਹੋਇਆ ਵਾ ਬਾਈਪਾਸ ਤੇ?
ਭਾਜੀ, ਸਾਨੂੰ 108 ਤੇ ਕਾਲ ਆਈ ਸੀ ਕਿ KFC ਲਾਗੇ ਨਾ ਐਕਸੀਡੈਂਟ ਹੋਇਆ ਵਾ ਤੇ ਆਪਾਂ ਉੱਥੋਂ ਗੱਡੀ ਲੈ ਕੇ ਆਏ ਆ। ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਗੱਡੀ ਆ ਰਹੀ ਸੀ ਪਠਾਨਕੋਟ ਵਾਲੀ ਸਾਈਡ ਤੋਂ ਤੇ ਉਹ ਫੁੱਟ ਟਰੱਕ ਨਾਲ ਵੱਜੀ ਹੈ ਗੱਡੀ ਤੇ ਗੱਡੀ ਪਲਟ ਗਈ ਆ, ਜਿਹਦੇ ਵਿੱਚ ਦੋ ਤੋਂ ਤਿੰਨ ਪੇਸ਼ੈਂਟ ਸੀ। ਉਹ ਆਪਾਂ ਨੂੰ ਫਸਟ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਸਰਕਾਰੀ ਸਿੰਘ ਹਸਪੀਟਲ ਲੈ ਕੇ ਜਾ ਰਹੇ ਆਪਾਂ।
ਉਹਦਾ ਬਚ ਗਿਆ ਤੈਨੂੰ?
ਹਾਂ, ਉਹਦਾ ਬਚਾਅ ਆ।
gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।